ਮੇਰੇ ਪੰਜਾਬੀ ਭੈਣੋ ਤੇ ਭਰਾਓ, ਅੱਜ ਮੈਂ ਤੁਹਾਡੇ ਸਾਹਮਣੇ ਕੁਝ ਚਿੰਤਾਜਨਕ ਗੱਲਾਂ ਪੇਸ਼ ਕਰਨੀਆਂ ਚਾਹੁੰਦਾ, ਤਾਂ ਕਿ ਅਸੀਂ ਉਹਨਾਂ ਚਿੰਤਾਜਨਕ ਹਾਲਤਾਂ ਦਾ ਟਾਕਰਾ ਕਰਨ ਦੇ ਸਮਰੱਥ ਬਣ ਜਾਈਏ। ਅੱਜ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ, ਮੈਂ ਸਾਰਾ ਬਿਰਤਾਂਤ ਹੋਲੇ ਮਹੱਲੇ ਦੇ ਦੌਰਾਨ ਜੋ ਵਾਪਰਿਆ ਉਹ ਸੁਣਿਆ। ਉਦੋਂ ਪਹਿਲਾਂ ਦੀਆਂ ਘਟਨਾਵਾਂ ਵੀ ਜਿਹੜੀਆਂ ਅਕਾਲੀ ਧੜਿਆਂ 'ਚ ਵੱਖ-ਵੱਖ ਵਾਪਰ ਰਹੀਆਂ, ਅਕਾਲ ਤਖਤ ਸਾਹਿਬ ਦੇ ਜਿਹੜੇ ਫਰਮਾਨ ਆ ਉਹਨਾਂ ਨੂੰ ਵੀ ਬੜਾ ਨੇੜੇ ਹੋ ਕੇ ਤੱਕਿਆ ਵੀ ਆ ਔਰ ਉਹਨਾਂ ਦੀ ਸਟੱਡੀ ਕਰਨ ਦਾ ਯਤਨ ਵੀ ਕੀਤਾ। ਇਹ ਸਾਰੀਆਂ ਗੱਲਾਂ ਤੋਂ ਬਾਅਦ ਮੈਂ ਸਿੱਟੇ ਤੇ ਪਹੁੰਚਿਆ ਕਿ ਅੱਜ ਜਿਹੜਾ ਸਾਡੇ ਲਈ ਬਹੁਤ ਚਿੰਤਾਜਨਕ ਤੇ ਖਤਰਨਾਕ ਮਸਲਾ ਆ, ਉਹ ਇਹ ਆ ਕਿ ਅੱਜ ਪੰਜਾਬ ਦੇ ਅੰਦਰ, ਸਾਡੇ ਖਿੱਤੇ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਦੀ ਔਰ ਬਾਕੀ ਗੁਰੂ ਸਾਹਿਬਾਨ ਦੀ ਜਿਹੜੀ ਮਾਨਵਵਾਦੀ ਵਿਚਾਰਾਂ ਵਾਲੀ ਬਾਣੀ ਆ ਔਰ ਜਿਹੜੇ ਭਗਤ ਸਿੰਘ ਦੇ ਇਨਕਲਾਬੀ ਵਿਚਾਰ ਆ, ਉਹ ਇਸ ਵੇਲੇ ਦਾਅ ਤੇ ਲੱਗੇ ਹੋਏ ਆ। ਦੂਸਰੇ ਪਾਸੇ ਜਿਹੜੀ RSS ਦੀ ਪਛਾਕੜੀ ਵਿਚਾਰਧਾਰਾ, ਜਿਹਨੂੰ ਸਨਾਤਨੀ ਵਿਚਾਰਧਾਰਾ ਕਹਿੰਦੇ ਆ, ਉਹ ਵਿਚਾਰਧਾਰਾ ਬਰਾਬਰ ਦੇ ਟਕਰਾਅ 'ਚ ਖੜ੍ਹੀ ਹੈ ਔਰ ਉਹ ਆਪਣੇ ਸੱਤਾ ਦੇ ਜ਼ੋਰ ਨਾਲ ਸਾਡੇ ਗੁਰੂ ਸਾਹਿਬਾਨ ਦੀ ਬਾਣੀ, ਭਗਤੀ ਲਹਿਰ ਦੇ ਬਹੁਤ ਮੁੱਲੇ ਵਿਚਾਰ ਤੇ ਭਗਤ ਸਿੰਘ ਦੇ ਵਿਚਾਰਾਂ ਨੂੰ ਉਹ ਤਬਾਹ ਕਰਨਾ ਚਾਹੁੰਦੇ ਆ, ਉਹਨਾਂ ਨੂੰ ਲੋਕਾਂ ਦੇ ਚੇਤਿਆਂ ਤੋਂ ਬਾਹਰ ਕਰਨਾ ਚਾਹੁੰਦੇ ਆ। ਪਰ ਸਾਡੀ ਕਮਜ਼ੋਰੀ ਇਹ ਆ ਵੀ ਅਸੀਂ ਉਹ ਤੋਂ ਹਾਲੇ ਸਿੱਖਣ ਨੂੰ ਕੁਝ ਤਿਆਰ ਨਹੀਂ, ਸਮਝਣ ਨੂੰ ਤਿਆਰ ਬਹੁਤ ਹਿੱਸਾ ਨਹੀਂ ਹੋ ਰਿਹਾ। ਸਿੱਖ ਸਮੂਹ ਇਕੱਲਾ ਲੜਨ ਵਾਸਤੇ ਨਹੀਂ ਬਣੇ, ਇਹ ਵਿਚਾਰਨ ਵਾਸਤੇ ਤੇ ਸੋਚਣ ਵਾਸਤੇ ਵੀ ਬਣੇ ਆ। ਜਦੋਂ ਮੌਕਾ ਆਉਂਦਾ ਤੇ ਲੜਦੇ ਵੀ ਆ ਸਿਰ ਤਲੀ ਤੇ ਰੱਖ ਕੇ, ਲੇਕਿਨ ਲੜਨ ਤੋਂ ਪਹਿਲਾਂ ਉਹ ਸਾਰੇ ਮਸਲੇ ਦਾ ਅਧਿਐਨ ਕਰਦੇ ਆ, ਵਿਚਾਰਾਂ 'ਚ ਖੁੱਭਦੇ ਆ, ਉਹਦੇ ਕਾਰਨਾਂ ਨੂੰ ਜਾਣਨ ਦਾ ਯਤਨ ਕਰਦੇ ਆ। ਤਾਂ ਜਿਹੜੇ ਇਤਿਹਾਸ ਵਿੱਚ ਕਿਤੇ ਪਿੱਛੇ ਗਲਤੀਆਂ ਹੋਈਆਂ, ਉਹਨੂੰ ਸੁਧਾਰਨ ਦਾ ਯਤਨ ਕਰਦੇ ਆ, ਜਿਹੜੀਆਂ ਗੱਲਾਂ ਚੰਗੀਆਂ ਵਾਪਰੀਆਂ, ਉਹਨਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰਦੇ ਆ। ਤੇ ਮੈਂ ਤਾਂ ਕਹਿਣਾ ਵੀ ਪਿਛਲੇ ਸਦੀ ਦੇ 80ਵੇਂ ਵਿੱਚ ਪੰਜਾਬ ਨੇ ਬਹੁਤ ਵੱਡਾ ਦੁਖਾਂਤ ਦੇਖਿਆ। ਉਹ ਦੁਖਾਂਤ ਵਿੱਚ ਜੋ ਪੰਜਾਬ ਨਾਲ ਵਾਪਰਿਆ, ਜੋ ਸਾਡੇ ਇਸ ਖਿੱਤੇ ਦੀ ਤਬਾਹੀ ਹੋਈ ਹੈ, ਨੌਜਵਾਨੀ ਦੀ ਤਬਾਹੀ ਹੋਈ ਹੈ, ਸਾਡੇ ਧਾਰਮਿਕ ਸਥਾਨਾਂ ਦੀਆਂ ਬੇਅਦਬੀਆਂ ਹੋਈਆਂ ਔਰ ਸਰਕਾਰਾਂ ਨੇ ਬੜੀ ਖੁੱਲ੍ਹ ਖੇਲ ਖੇਲੀ ਹੈ। ਪਰ ਕੁਝ ਐਸੇ ਲੋਕਾਂ ਨੇ ਸਾਨੂੰ ਗੁੰਮਰਾਹ ਕਰਕੇ ਇਸ ਪਾਸੇ ਖਿੱਚ ਕੇ ਲੈ ਗਏ ਜਿੱਥੇ ਨੁਕਸਾਨ ਤੋਂ ਬਿਨਾਂ ਹੋਰ ਕੋਈ ਦਿਸਦਾ ਹੀ ਨਹੀਂ ਸੀ ਹੈ। ਪਰ ਬਦਕਿਸਮਤੀ ਆ ਕਿ ਪੰਜਾਬ ਦੇ ਭੋਲੇ ਭਾਲੇ ਨੌਜਵਾਨ ਉਹ ਸਾਰੇ ਜਾਲ 'ਚ ਫਸ ਗਏ। ਉਹਦਾ ਖਮਿਆਜ਼ਾ ਸਾਨੂੰ ਬਹੁਤ ਲੰਮਾ ਸਮਾਂ ਭੁਗਤਣਾ ਪਏਗਾ। ਉਹ ਸਾਰੇ ਸਮੇਂ ਦੀ ਕੋਈ ਪ੍ਰਾਪਤੀ ਦੱਸ ਸਕੇ ਮੈਨੂੰ ਵੀ ਉਸ ਸਮੇਂ ਦੀ ਪ੍ਰਾਪਤੀ ਕਿਹੜੀ ਹੈ ਤੇ ਮੈਂ ਸਿੱਖਣ ਨੂੰ ਤਿਆਰ ਹਾਂ। ਨੁਕਸਾਨ ਬਾਰੇ ਮੈਂ ਕਹਿ ਸਕਦਾ ਕਿ 26,000 ਬੇਗੁਨਾਹ ਲੋਕਾਂ ਦਾ ਕਤਲ ਹੋ ਜਾਣਾ, ਪੁਲਿਸ ਹੱਥੋਂ ਹੋ ਜਾਣਾ ਜਾਂ ਸ਼ਰਾਰਤੀ ਲੋਕਾਂ ਕੋਲੋਂ ਹੋ ਜਾਣਾ, ਉਹ ਆਪਣੀ ਜਗ੍ਹਾ ਆ। ਸਾਡੇ ਸਰਵਉੱਚ ਸਥਾਨ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ ਦੇ ਉੱਤੇ ਜਿਸ ਤਰ੍ਹਾਂ ਹਮਲਾ ਹੋਇਆ, ਉਹ ਆਪਣੀ ਕੋਈ ਵੱਖਰੀ ਦਰਦ ਹੈ ਸਾਡੇ ਮਨਾਂ 'ਚ। ਔਰ ਜਿੱਦਾਂ ਸਿੱਖ ਵਿਰੋਧੀ ਦੰਗੇ ਦਿੱਲੀ ਤੇ ਹੋਰਨਾਂ ਸ਼ਹਿਰਾਂ 'ਚ ਹੋਏ ਆ, ਉਹ ਵੀ ਸਾਡੇ ਸਾਹਮਣੇ ਹੈ। ਇਹ ਦੁੱਖ ਦੀਆਂ ਗੱਲਾਂ ਤਾਂ ਮੈਂ ਦੱਸ ਸਕਦਾ, ਕੋਈ ਇਹਦੀ ਪ੍ਰਾਪਤੀ ਦੱਸ ਸਕੇ ਮੈਨੂੰ, ਤਾਂ ਮੈਂ ਉਸ ਦੇ ਸੱਜਣ ਦੇ ਪੂਰੀ ਤਰ੍ਹਾਂ ਨਿਮਰਤਾ ਨਾਲ ਗੱਲ ਸੁਣਨ ਨੂੰ ਤਿਆਰ ਹਾਂ। ਸ਼ਾਇਦ ਪ੍ਰਾਪਤੀ ਬਹੁਤੀ ਨਾ ਦੱਸ ਸਕੇ ਕੋਈ। ਉਦੋਂ ਵੀ ਹਾਲਤ ਇਹੀ ਹੁੰਦੀ ਸੀ ਵੀ ਕਿਸੇ ਨੇ ਦੇਖਿਆ ਮੰਦਰ ਵਿੱਚ ਜਾ ਕੇ ਗਊ ਦਾ ਮੀਟ ਸਿੱਟਿਆ ਹੋਇਆ, ਉਹੀ ਕੰਮ ਥੋੜ੍ਹੇ ਦੂਰ ਗੁਰਦੁਆਰਾ ਸਾਹਿਬ ਜਾ ਕੇ ਕਿਸੇ ਨੇ ਤਮਾਕੂ ਦੀ ਚੀਜ਼ ਸਿੱਟ ਦਿੱਤੀ ਹੈ। ਇਹਦੇ ਨਾਲ ਫਿਰ ਬੰਦ ਹੋ ਜਾਣੇ, ਇਹਦੇ ਨਾਲ ਫਿਰ ਹੱਲਾ ਗੁੱਲਾ ਸ਼ੁਰੂ ਹੋ ਜਾਣਾ। ਸ਼ਾਇਦ ਕੰਮ ਦੋਨੋਂ ਇੱਕੋ ਬੰਦੇ ਨੇ ਕੀਤੇ ਹੋਣ, ਪਰ ਪਿੱਛੋਂ ਕਰਾਉਣ ਵਾਲੀ ਏਜੰਸੀ ਹੋਵੇ ਕੋਈ, ਤੇ ਆਮ ਲੋਕਾਂ ਨੂੰ ਨਹੀਂ ਪਤਾ ਹੈ ਵੀ ਬੰਦਾ ਜਿਹੜਾ ਕੰਮ ਕਰ ਰਿਹਾ, ਉਹ ਕਿਹਦਾ ਕਰ ਰਿਹਾ। ਅੱਜ ਦੀ ਅਵਸਥਾ ਚਿੰਤਾਜਨਕ ਇਹ ਆ ਵੀ ਅੱਜ ਫਿਰ ਉਹੀ ਅਵਸਥਾ ਬਣ ਰਹੀ ਆ। ਕਿਤੇ ਰੋਜ਼ ਧਮਾਕੇ ਹੋ ਰਹੇ ਆ, ਗਰਨੇਡਾਂ ਦੇ ਹਮਲੇ ਹੋ ਰਹੇ ਆ। ਕੱਲ੍ਹ ਅੰਮ੍ਰਿਤਸਰ ਮੰਦਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਕੁਝ ਗੁਰਸਿੱਖਾਂ ਨੂੰ ਇੱਕ ਬੰਦੇ ਨੇ ਰਾਡ ਮਾਰੀ, ਜ਼ਖਮੀ ਕਰ ਦਿੱਤਾ। ਰੋਜ਼ ਘਟਨਾਵਾਂ ਵਾਪਰ ਰਹੀਆਂ ਔਰ ਫਿਰ ਉਹੀ ਬਿਰਤਾਂਤ ਸਿਰਜਿਆ ਜਾ ਰਿਹਾ ਜਿਹੜਾ 80ਵੇਂ ਦੌਰਾਨ ਸੀ ਪਿਛਲੀ ਸਦੀ ਦੇ। ਔਰ ਆਉਣ ਵਾਲੇ ਦਿਨਾਂ 'ਚ ਇਹ ਘਟਨਾਵਾਂ ਹੋਰ ਵਧਣਗੀਆਂ ਜ਼ਿਆਦੀਆਂ। ਸਾਡੀ ਚਿੰਤਾ ਦਾ ਵਿਸ਼ਾ ਇਹ ਆ, ਕਿਉਂਕਿ ਅਸੀਂ ਇਹਨਾਂ ਘਟਨਾਵਾਂ ਪਿੱਛੇ ਜਿਹੜਾ ਸ਼ਰਾਰਤੀ ਹੱਥ ਆ, ਉਹਨੂੰ ਦੇਖਣ ਨੂੰ ਤਿਆਰ ਨਹੀਂ ਹੁੰਦੇ ਬਹੁਤੇ ਲੋਕ। ਇਹ ਖਤਰਨਾਕ ਗੱਲ ਇਹ ਆ। ਅਸੀਂ ਤਾਂ ਫਿਰ ਉਹਦੇ ਉੱਤੇ ਭਾਵੁਕ ਹੋ ਜਾਂਦੇ ਹਾਂ, ਜਿਹੜਾ ਏਜੰਡਾ ਉਹ ਸੈੱਟ ਕਰਨਾ ਚਾਹੁੰਦੇ ਆ, ਉਸੇ ਏਜੰਡੇ ਤੇ ਕੰਮ ਕਰਨ ਲੱਗ ਪੈਂਦੇ ਆ। ਉਹ ਸ਼ਰਾਰਤੀ ਲੋਕੀ ਇਹੀ ਚਾਹੁੰਦੇ ਏਜੰਸੀਆਂ ਵੀ ਲੋਕੀ ਵੰਡੇ ਜਾਣ ਧਰਮ ਦੇ ਨਾਂ ਤੇ, ਹਿੰਦੂ ਸਿੱਖਾਂ ਦਾ ਫਸਾਦ ਹੋ ਜਾਏ, ਹਿੰਦੂ ਮੁਸਲਮਾਨਾਂ ਦਾ ਫਸਾਦ ਹੋ ਜਾਏ। ਅਸੀਂ ਫਿਰ ਉਹਦੇ ਉੱਤੇ ਫਸ ਜਾਂਦੇ ਹਾਂ, ਫਿਰ ਮੁੜ ਕੇ ਲਗਾਤਾਰ ਹੀ ਵੇਗ 'ਚ ਵਹਿ ਕੇ ਤੁਰਦੇ ਹਾਂ ਤੇ ਨੁਕਸਾਨ ਕਰਾ ਕੇ ਘਰੀਂ ਬਹਿ ਜਾਂਦੇ ਹਾਂ। ਇਹ ਅੱਜ ਦੀ ਅਵਸਥਾ ਬਹੁਤ ਚਿੰਤਾਜਨਕ ਆ ਔਰ ਇਸ ਗੱਲੋਂ ਵੀ ਚਿੰਤਾਜਨਕ ਆ ਕਿ ਉਸ ਵੇਲੇ ਵਾਂਗਰ ਅੱਜ ਫੇਰ ਮੁੜ ਕੇ ਗੈਰ ਪੰਜਾਬੀ, ਗੈਰ ਸਿੱਖਾਂ ਦੇ ਬਾਰੇ ਇੱਕ ਨਫ਼ਰਤ ਪੈਦਾ ਕੀਤੀ ਜਾ ਰਹੀ ਆ। ਦੇਖਣ ਨੂੰ ਬੜੀ ਚੰਗੀ ਲੱਗਦੀ ਆ, ਭਈਆਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ, ਇਹ ਆ ਕੇ ਇਹਨਾਂ ਨੇ ਸਾਡੀਆਂ ਖੁਰਾਕਾਂ ਮਾੜੀਆਂ ਕਰ ਦਿੱਤੀਆਂ, ਇਹ ਥੁੱਕਦੇ ਬਹੁਤ ਆ, ਇਹਨਾਂ ਨੇ ਪੰਜਾਬ ਦਾ ਪਿੰਡਾਂ ਦੇ ਪਿੰਡ ਮੱਲ ਲਏ ਆ, ਜੋ ਜੀ ਕਰਦਾ ਬੋਲਦਾ। ਔਰ ਕੋਈ ਨਿਹੰਗ ਸਿੰਘਾਂ ਦੇ ਰੂਪ ਦੇ ਵਿੱਚ ਤਾਂ ਉਹਨਾਂ ਦੇ ਕਿਰਪਾਨ ਕੱਢ ਕੇ ਉਹਦੇ ਕੁਟਾਪਾ ਚਾੜ੍ਹਦੇ ਆ। ਅਸੀਂ ਬੜੇ, ਕੁਝ ਲੋਕ ਤਾੜੀਆਂ ਮਾਰਦੇ ਆ, ਠੀਕ ਹੈ, ਇੱਦਾਂ ਹੋਣਾ ਚਾਹੀਦਾ। ਜ਼ਰਾ ਸੋਚੋ, ਇਹੀ ਭਾਣਾ ਉਦੋਂ ਜਦੋਂ ਅਸੀਂ ਇੱਦਾਂ ਦੀ ਆਵਾਜ਼ ਕਰਦੇ ਸੀ, ਦਿੱਲੀ 'ਚ ਵਾਪਰ ਗਿਆ ਸੀ, ਸਾਡੇ 3000 ਸਿੱਖਾਂ ਦਾ ਕਤਲੇਆਮ ਹੋਇਆ, ਟਾਇਰ ਪਾ ਕੇ ਸਾਡੇ ਦੁਸ਼ਮਣਾਂ ਨੇ ਸਾਨੂੰ ਸਾੜ ਦਿੱਤਾ। ਜੇ ਇੱਦਾਂ ਦੀ ਘਟਨਾਵਾਂ ਜਿੱਦਾਂ ਪੰਜਾਬ 'ਚ ਕੁਝ ਲੋਕ ਕਰਦੇ, ਕੁਝ ਲੋਕ ਕਹਿੰਦਾ ਮੈਂ, ਜੇ ਇੱਦਾਂ ਦੀਆਂ ਘਟਨਾਵਾਂ ਬਾਕੀ ਦੇਸ਼ ਵਿੱਚ ਵਾਪਰਨ ਲੱਗ ਪਈਆਂ, ਫਿਰ ਘੱਟ ਗਿਣਤੀ ਸਿੱਖ ਭਾਈਚਾਰੇ ਦਾ ਕੀ ਬਣੇਗਾ? ਚਲੋ ਇਹਨੂੰ ਸੋਚੋ ਬਹਿ ਕੇ। ਸ਼ਰਾਰਤੀ ਲੋਕੀ ਤਾਂ ਚਲੇ ਜਾਣਗੇ, ਤਾੜੀਆਂ ਮਾਰ ਕੇ ਚਲੇ ਜਾਣਗੇ ਉਹ ਤਾਂ ਬਹਿ ਕੇ, ਇੱਥੇ ਬਹਿ ਕੇ ਛੱਡਦੇ ਨਹੀਂ ਅਸੀਂ ਕਿਸੇ ਨੂੰ, ਅਸੀਂ ਤਾਂ ਜੀ ਐਨ ਫਤਿਹ ਕਰ ਦੇਵਾਂਗੇ ਕੰਮ। ਉਹ ਫਤਿਹ ਕਰਨ ਨੂੰ ਸਿਰਫ ਕਿਸੇ ਨੂੰ ਕੁੱਟਣਾ ਮਾਰਨਾ ਸਮਝਦੇ ਆ, ਸੱਚਾਈ ਲਈ ਲੜਨਾ ਫਤਿਹ ਨਹੀਂ ਕਰਦੇ ਉਹ। ਇਸ ਲਈ ਇਹ ਵੀ ਬਹੁਤ ਬਿਰਤਾਂਤ ਤੇਜ਼ੀ ਨਾਲ ਸਿਰਜਿਆ ਜਾ ਰਿਹਾ।
ਇਸ ਤੋਂ ਅੱਗੇ ਜਿਹੜਾ ਇੱਕ ਦੂਜੇ ਨਾਲ ਇਲਜ਼ਾਮਬਾਜ਼ੀ ਹੋ ਰਹੀ ਹੈ ਸਿੱਖ ਗਰੁੱਪਾਂ, ਸਿੱਖ ਧੜਿਆਂ 'ਚ ਕਿ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਮੈਂ ਤਾਂ ਸਧਾਰਨ ਜਿਹੀ ਗੱਲ ਕਹਿੰਦਾ, ਬੇਅਦਬੀ ਤਿੰਨ ਬੰਦੇ ਕਰ ਸਕਦੇ ਆ। ਇੱਕ ਬੰਦਾ ਜਿਹੜਾ ਬੰਦਾ ਪਾਗਲ ਆ, ਉਹ ਕਿਸੇ ਧਰਮ ਦੇ ਗ੍ਰੰਥ ਦੀ ਬੇਅਦਬੀ ਕਰ ਸਕਦਾ, ਇਹ ਜਿਹੜਾ ਬਿਲਕੁਲ ਪਾਗਲ ਆ। ਦੂਸਰਾ ਬੰਦਾ ਜਨੂੰਨੀ ਕਰ ਸਕਦਾ, ਜਿਹਦੇ ਮਨ 'ਚ ਕਿਸੇ ਧਰਮ ਪ੍ਰਤੀ ਜਨੂੰਨ ਚੜ੍ਹਿਆ ਹੈ ਤੇ ਦੂਜੇ ਧਰਮ ਨੂੰ ਬੁਰਾ ਕਹਿੰਦਾ, ਉਹ ਕਰ ਸਕਦਾ। ਤੇ ਤੀਜਾ ਏਜੰਸੀ ਕਰਵਾ ਸਕਦੀ ਆ ਤਾਂ ਕਿ ਲੋਕਾਂ 'ਚ ਤਣਾਅ ਪੈਦਾ ਹੋਵੇ। ਕੋਈ ਸਧਾਰਨ ਸਿੱਖ ਜਾਂ ਨਾ ਸਿੱਖ ਹੋਵੇ, ਕੋਈ ਬੰਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰ ਸਕਦਾ ਹੈ, ਸੋਚ ਵੀ ਸਕਦਾ ਕੋਈ? ਮੇਰੇ ਅਕਾਲੀ ਦਲਾਂ ਨਾਲ 50 ਮਤਭੇਦ ਹੋਣ, ਅਕਾਲੀ ਦਲਾਂ ਨਾਲ ਆਗੂਆਂ ਨਾਲ 50 ਮਤਭੇਦ ਹੋਣ, ਪਰ ਮੈਂ ਕਿਸੇ ਗੁਰਸਿੱਖ ਤੋਂ ਆਸ ਕਰ ਸਕਦਾ ਵੀ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਜਾਣ ਬੁੱਝ ਕੇ? ਹਾਂ, ਕਿਸੇ ਨੇ ਅਚੇਤ ਰੂਪ ਵਿੱਚ ਕੋਈ ਕਰ ਦਿੱਤਾ, ਉਹ ਬੇਅਦਬੀ ਲਈ ਬਖਸ਼ਾ ਸਕਦਾ ਬਹਿ ਕੇ। ਲੇਕਿਨ ਅਸੀਂ ਇੱਕ ਦੂਜੇ ਨੂੰ ਉਲਾਂਭੇ ਦੇਣ ਤੇ ਲੱਗੇ ਹੋਏ ਹਾਂ। ਮੇਰੀ ਪਾਰਟੀ RMPI Akali Dal ਦੇ ਬੁਰੇ ਰਾਜ ਦੇ ਖਿਲਾਫ ਅਸੀਂ ਲੜਨ ਵਾਲਿਆਂ ਚੋਂ ਆ। ਜਦੋਂ ਮੈਂ CPM ਦੇ ਵਿੱਚ ਸਾਂ, ਉਦੋਂ ਵੀ ਲੜਦੇ ਸਾਂ, CPM ਤੋਂ ਬਾਹਰ ਆ ਕੇ ਵੀ ਲੜਦੇ ਹਾਂ, ਕਾਂਗਰਸ ਦੇ ਖਿਲਾਫ ਵੀ ਲੜਦੇ ਹਾਂ, ਅਕਾਲੀ ਦਲ ਭਾਜਪਾ ਦੇ ਰਾਜ ਦੇ ਖਿਲਾਫ ਵੀ ਲੜਦੇ ਹਾਂ। ਲੇਕਿਨ ਅਸੀਂ ਕਦੀ ਉਹਨਾਂ ਨੂੰ ਇਸ ਨਜ਼ਰੀਏ ਨਾਲ ਨਹੀਂ ਦੇਖਿਆ ਵੀ ਅਸੀਂ ਉਹਨਾਂ ਤੇ ਇਲਜ਼ਾਮ ਲਾਈਏ ਵੀ ਉਹ ਬੇਅਦਬੀ ਕਰਾਉਣ ਵਾਲੇ ਆ, ਜਾਂ ਉਹ ਤਾਂ ਜੀ ਸਿੱਖੀ ਦਾ ਨਾਸ ਕਰਨਾ ਚਾਹੁੰਦੇ ਆ, ਉਹ ਤਾਂ ਜੀ ਸਿੱਖ ਨਹੀਂ ਹਨ। ਇੱਦਾਂ ਦੇ ਅਸੀਂ ਘਟਨਾਵਾਂ ਨੂੰ ਇੱਦਾਂ ਨਹੀਂ ਜੋੜਿਆ ਕਦੀ ਬਹਿ ਕੇ। ਤੇ ਅੱਜ ਫਿਰ ਜੋੜਿਆ ਜਾ ਰਿਹਾ ਮੁੜ ਕੇ ਬਹਿ ਕੇ ਵੀ ਆਪਸ ਵਿੱਚ ਧਰਮ ਦੇ ਨਾਂ ਤੇ ਲੜਾਈ ਲੜੀ ਜਾ ਰਹੀ ਆ ਵੀ, ਔਰ ਬੰਦੇ ਲੜਾਉਣ ਵਾਲੇ ਦੋਨੇ ਪਾਸੇ RSS ਦੇ ਬੰਦੇ ਦਿਸਦੇ ਆ। ਜਿਹੜਾ ਇਕੱਠ ਕੀਤਾ ਦਮਦਮੀ ਟਕਸਾਲ ਨੇ ਅਨੰਦਪੁਰ ਦੀ ਧਰਤੀ ਤੇ, ਉਹਦੇ ਮਤੇ ਛੇ ਦੇਖਣ ਵਾਲੇ ਆ। ਔਰ ਉਹਨਾਂ ਦੇ ਪ੍ਰਧਾਨ ਬਣਾ ਦਿੱਤਾ, ਸਭ ਕੁਝ ਕਰਨ ਦੀ ਜ਼ਿੰਮੇਵਾਰੀ ਦੇ ਦਿੱਤੀ ਹੈ ਧੁੰਮਾ ਸਾਹਿਬ ਨੂੰ। ਨਿੱਜੀ ਤੌਰ ਤੇ ਨਹੀਂ ਮੈਂ ਕਿਸੇ ਦਾ ਵਿਰੋਧ ਕਰਦਾ, ਇਹ ਉਹੀ ਧੁੰਮਾ ਆ ਜਿਹਦੇ ਬਾਰੇ ਸਿੱਖ ਜਨਤਾ ਜਾਣਦੀ ਆ ਵੀ ਮਹਾਰਾਸ਼ਟਰ ਦੀਆਂ ਚੋਣਾਂ ਵਿੱਚ ਜਾ ਕੇ ਲੋਕਾਂ ਨੂੰ ਸੁਨੇਹਾ ਦੇ ਕੇ ਆਇਆ ਸੀ ਵੀ ਇੱਥੇ BJP ਨੂੰ ਵੋਟਾਂ ਪਾਓ। ਜਾਣੀ ਜਿਹੜੀ ਦਮਦਮੀ ਟਕਸਾਲ ਸਿੱਖ ਆਇਡੈਂਟੀਟੀ ਦਾ, ਸਿੱਖ ਵਿਚਾਰਧਾਰਾ ਦਾ ਔਰ ਨਾਨਕ ਦੀ ਵਿਚਾਰਧਾਰਾ ਦਾ ਪ੍ਰਚਾਰ ਕਰਨ ਦਾ ਦਾਅਵਾ ਕਰਦੀ ਆ, ਉਹ ਹਿੰਦੂਤਵੀ ਵਿਚਾਰਧਾਰਾ ਨੂੰ ਪਾਰਟੀ ਨੂੰ ਵੋਟਾਂ ਪਵਾ ਕੇ ਆਇਆ। ਸੋਚਿਆ ਸੀ ਕਦੀ ਬਹਿ ਕੇ ਵੀ ਐਡਾ ਭਾਣਾ ਵਰਤ ਗਿਆ ਵੀ ਦਮਦਮੀ ਟਕਸਾਲ ਮੁਖੀ ਕੀ ਹੋਏਗਾ? ਇਹ ਸਾਰੇ ਇਕੱਠ ਦਾ ਜਿਹੜਾ ਇਕੱਠ ਹੋਇਆ ਅਨੰਦਪੁਰ ਸਾਹਿਬ, ਉਹਨੂੰ ਫੇਰ ਮੁਖੀ ਬਣਾ ਦਿੱਤਾ ਗਿਆ ਵੀ ਤੂੰ ਇਹਦਾ ਫੈਸਲਾ ਕਰ ਵੀ ਪੰਜਾਬ ਕਿੱਧਰ ਨੂੰ ਜਾਵੇ। ਜੇ ਪੰਜਾਬ ਇੱਦਾਂ ਦੇ ਬੰਦਿਆਂ ਕੋਲ ਚਲਾ ਗਿਆ, ਫਿਰ ਪੰਜਾਬ ਨਹੀਂ ਬਚਣਾ ਹੈ। ਮੈਂ ਨਿਮਰਤਾ ਨਾਲ ਬੇਨਤੀ ਕਰਦਾ, ਆਪਸੀ ਮਤਭੇਦ ਰੱਖੋ, ਮਤਭੇਦ ਰੱਖ ਕੇ ਸੋਚ ਲਵਾਂਗੇ, ਲੇਕਿਨ ਧਰਮ ਦੇ ਮੁੱਦੇ ਤੇ ਇੱਕ ਅਲੱਗ ਕਰੋ ਗੱਲ ਵੀ ਧਰਮ ਸਾਡਾ ਹੈਗਾ ਸਾਰਾ ਸਾਂਝਾ, ਧਰਮ ਵਿੱਚ ਸਾਡਾ ਕੋਈ ਮਤਭੇਦ ਨਹੀਂ। ਜਿਹੜਾ ਰਾਜਨੀਤਿਕ ਮਤਭੇਦ ਹੈ, ਉਹ ਅਸੀਂ ਰਾਜਨੀਤਿਕ ਮਸਲੇ ਆਧਾਰ ਬਣਾ ਕੇ ਸਵਾਰਾਂਗੇ। ਔਰ ਇਸ ਵੇਲੇ ਫਿਰ ਮੈਂ ਦੁਹਰਾਉਣਾ ਕਿ ਕੋਈ ਜਿਹੜਾ ਗੁਰੂ ਸਿੱਖ ਆ ਜਾਂ ਸਿੱਖਾਂ ਤੋਂ ਬਿਨਾਂ ਲੋਕ ਆ, ਸਭ ਤੋਂ ਮੁੱਖ ਏਜੰਡਾ ਸਾਡਾ ਇਹ ਆ ਵੀ ਕਿਤੇ ਕੇਂਦਰ ਦੀ ਸੱਤਾ ਤੇ RSS ਲਗਾਤਾਰ ਨਾ ਜਕੜ ਬਣਾ ਕੇ ਬਹਿ ਜਾਏ।
ਔਰ ਦੇਸ਼ ਦਾ ਸਾਰਾ ਸੰਵਿਧਾਨ, ਧਰਮ ਨਿਰਪੱਖਤਾ, ਲੋਕ ਰਾਜੀ ਕਦਰਾਂ ਕੀਮਤਾਂ, ਉਹਦੀ ਤਬਾਹੀ ਕਰਕੇ ਇੱਕ ਫਾਸ਼ੀ ਕਿਸਮ ਦਾ ਰਾਜ ਸਥਾਪਿਤ ਕਰਦਾ ਹੈ। ਇਹ ਸਾਡੀ ਚਿੰਤਾ ਕਿਤੇ ਇੱਦਾਂ ਨਾ ਵਾਪਰ ਜਾਏ। ਔਰ ਉਹ ਰਾਜ ਸਥਾਪਿਤ ਕਰਨ ਲਈ ਉਹ ਪੰਜਾਬ ਦੇ ਦੁਆਲੇ ਲੱਗੇ ਹੋਏ ਆ। ਜਿਹੜਾ ਨਾਬਰੀ ਦਾ ਇਤਿਹਾਸ ਹੈ ਪੰਜਾਬ ਦੇ ਵਿੱਚ, ਜਿਹੜੀ ਗੁਰੂ ਸਾਹਿਬਾਨ ਦੀ ਬਾਣੀ ਆ, ਜਿਹੜੀ ਸਾਨੂੰ ਸੱਚ ਲਈ ਲੜਨਾ ਸਿਖਾਉਂਦੀ ਆ, ਲੋਕਾਂ ਤੇ ਮਰਨ ਮਿਟਣਾ ਸਿਖਾਉਂਦੀ ਆ, ਉਹ ਉਹਦਾ ਨੁਕਸਾਨ ਕਰਨਾ ਚਾਹੁੰਦੇ ਆ। ਸਾਡੀ ਮੁੱਖ ਲੜਾਈ ਕੇਂਦਰ 'ਚ ਇਹ ਹੈ ਇਸ ਵੇਲੇ ਆ। ਇਸ ਲਈ ਪੰਜਾਬ ਦੇ ਸਾਰੇ ਲੋਕ, ਸਿੱਖ ਤੇ ਗੈਰ ਸਿੱਖ, ਹਿੰਦੂ ਵਸੋਂ, ਕਿਸਾਨ, ਮਜ਼ਦੂਰ, ਸਾਰੇ ਇਕੱਠੇ ਹੋ ਕੇ, ਬੁੱਧੀਜੀਵੀ, ਜੇ ਅਸੀਂ ਇਸ ਗੱਲ ਨੂੰ ਨਹੀਂ ਸਮਝਦੇ ਕਿ ਅਸੀਂ RSS ਦੀ ਇਸ ਫਾਸ਼ੀ ਵਿਚਾਰਧਾਰਾ ਦਾ ਟਾਕਰਾ ਕਰਨਾ, ਆਪਸੀ ਮਤਭੇਦ ਸਾਡੇ ਵਿਚਾਰਾਂ ਦੇ ਤੌਰ ਤੇ ਹੋਣਗੇ, ਅਸੀਂ ਹੱਲ ਕਰ ਲਵਾਂਗੇ, ਲੇਕਿਨ ਸਾਂਝਾ ਦੁਸ਼ਮਣ ਸਾਡਾ ਉਹ ਆ। ਜੇ ਅਸੀਂ ਉਹਦੇ ਦੁਸ਼ਮਣ ਦੀ ਚਾਲ 'ਚ ਆ ਗਏ, ਕਿਸੇ ਬਹਾਨੇ ਨਾਲ ਵੀ ਆ ਗਏ, ਫਿਰ ਨਾ ਪੰਜਾਬ ਦਾ ਭਲਾ ਆ ਤੇ ਨਾ ਸਾਡੇ ਸਿੱਖ ਇਤਿਹਾਸ ਦਾ ਜਿਹੜਾ ਬਹੁਤ ਮਾਣ ਮੱਤਾ ਇਤਿਹਾਸ ਆ, ਉਹਦਾ ਭਲਾ ਅਸੀਂ ਕਰ ਸਕਾਂਗੇ। ਇਹ ਮੇਰੀ ਨਿਮਰਤਾ ਨਾਲ ਬੇਨਤੀ ਆ। ਅੱਜ ਦੇ ਹਾਲਾਤ ਚੋਂ ਨਿਕਲਣ ਦਾ ਸਭ ਤੋਂ ਵਧੀਆ ਮੌਕਾ ਇਹ ਆ ਵੀ ਅਸੀਂ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਫਿਰਕੂ ਫਾਸ਼ੀ ਤਾਕਤਾਂ ਦਾ ਔਰ ਕਾਰਪੋਰੇਟ ਘਰਾਣਿਆਂ ਦੀ ਲੁੱਟ ਦਾ ਟਾਕਰਾ ਕਰਨ ਲਈ ਇਕਜੁੱਟ ਹੋਈਏ। ਆਪਸੀ ਮਤਭੇਦ ਧਰਮਾਂ ਦੇ ਜਿਹੜੇ ਦੂਜੇ ਉਹ ਛੱਡ ਦਈਏ ਔਰ ਉਹਨਾਂ ਲੋਕਾਂ ਦੀ ਪਛਾਣ ਕਰੀਏ ਜਿਹੜੇ RSS ਦੇ ਇਸ਼ਾਰੇ ਤੇ ਪੰਜਾਬ ਨੂੰ ਮੁੜ ਕੇ ਫੇਰ ਪਿਛਲੇ ਸਦੀ ਦੇ 80ਵੀਂ 'ਚ ਧੱਕਣਾ ਚਾਹੁੰਦੇ ਆ, ਜਿਹਨਾਂ ਨੁਕਸਾਨ ਪੰਜਾਬ ਦਾ ਬਹੁਤ ਹੋਇਆ। ਮੈਨੂੰ ਆਸ਼ਾ ਆ ਮੇਰੇ ਦਿਲ ਦੀ ਗਹਿਰਾਈ ਤੋਂ ਨਿਕਲੀ ਆਵਾਜ਼ ਜ਼ਰੂਰ ਸੁਣਨਗੇ ਪੰਜਾਬ ਦੇ ਲੋਕ। ਖਾਸ ਤੌਰ ਤੇ ਮੈਂ ਸਿੱਖ ਜਨ ਸਮੂਹਾਂ ਨੂੰ ਨਿਮਰਤਾ ਸਾਥ ਇਹ ਅਰਜ਼ ਕਰਦਾ ਹਾਂ ਵੀ ਉਹ ਸਮੇਂ ਦੇ ਇਸ ਆਵਾਜ਼ ਨੂੰ ਸਮਝਣ ਔਰ ਆਪਣਾ ਫਰਜ਼ ਅਦਾ ਕਰਨ ਵਾਸਤੇ ਮੈਦਾਨ 'ਚ ਆਉਣ। ਕਿਸੇ ਦੁਸ਼ਮਣ ਦੇ ਏਜੰਡੇ ਤੇ ਕੰਮ ਕਰਨ ਦੀ ਬਜਾਏ 100 ਵਾਰੀ ਪਹਿਲਾਂ ਸੋਚਣ ਵੀ ਇਹ ਬੰਦਾ ਕਿਹਨਾਂ ਦਾ ਤੇ ਕਿਹੜਾ ਏਜੰਡਾ ਲੈ ਕੇ ਆ ਰਿਹਾ। ਇਹਦੇ ਵਿੱਚ ਸਾਡਾ ਪੰਜਾਬ ਦਾ ਤੇ ਸਾਡੇ ਪੰਜਾਬ ਦੇ ਵਿਰਸੇ ਦਾ ਭਲਾ ਆ। ਧੰਨਵਾਦ।